ਹਾਂਜੀ ਚੋਬਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਠੀਕ ਠਾਕ ਹੋਵੋਗੇ। ਆਜੋ ਅੱਜ ਦਾ ਨਵਾਂ Vlog ਸਟਾਰਟ ਕਰਦੇ ਹਾਂ ਚੋਬਰੋ। Vlog ਸਟਾਰਟ ਕਰਨ ਤੋਂ ਪਹਿਲਾਂ ਜੀ ਉਮੀਦ ਆ ਵੀ ਕਬੂਤਰ ਕਬਾਤਰ ਸਾਰੇ ਬਾਈਆਂ ਦੇ ਸੈੱਟ ਹੋਣਗੇ, ਠੀਕ ਆ ਚੋਬਰੋ, ਤੇ ਘਰ ਪਰਿਵਾਰ ਹੋਣਗੇ ਠੀਕ ਆ। ਆਜੋ ਅੱਜ ਦਾ ਫਿਰ ਨਵਾਂ Vlog ਜਿਹਾ ਸਟਾਰਟ ਕਰਦੇ ਹਾਂ ਚੋਬਰੋ। ਅੱਜ ਦੇ Vlog ਵਿੱਚ ਕੀ ਕਰਾਂਗੇ? ਅੱਜ ਸੰਡੇ, ਅੱਜ ਸਾਰਾ ਕੁਝ ਹੀ ਕਰਾਂਗੇ ਜੋ ਆਪਣੇ ਤੋਂ ਹੋਇਆ, ਠੀਕ ਆ ਚੋਬਰੋ। ਫਿਲਹਾਲ ਤਾਂ ਖੁੱਡੇ ਦੀ ਸਫਾਈ ਕਰਨ ਦਾ ਸੋਚਿਆ ਤੇ ਕਰਾਂ ਚੱਲਦੇ ਆ ਥੱਲੇ, ਚਾਹ ਚੂ ਪੀਨੇ ਆ। ਤੇ ਇੱਥੇ ਆਏ ਸੀ ਛੱਤ ਤੇ ਵੀਡੀਓ, ਮਤਲਬ ਕੀ ਕਹਿੰਦੇ ਆ ਯਾਰ, ਰੇਂਜ ਨਹੀਂ ਆਉਂਦੀ ਥੱਲੇ, ਕੋਠੇ ਤੇ ਫੁੱਲ ਰੇਂਜ ਹੁੰਦੀ, ਤਾਂ ਕਰਕੇ 10 ਮਿੰਟ ਫੋਨ ਚਲਾਉਣ ਆਏ ਸੀ ਮੰਜੀ ਤੇ ਆਪਣੀ ਤੇ ਬਹਿ ਕੇ, ਠੀਕ ਹੈ ਚੋਬਰੋ। ਤੇ ਬਾਕੀ ਚੱਲਦੇ ਆ ਥੱਲੇ, ਕਰਦੇ ਆ ਕੁਝ ਨਵਾਂ। ਹਾਂਜੀ ਬਾਈ, ਅੱਜ ਕਰਨੀ ਸੀ ਖੁੱਡੇ ਦੀ ਸਫਾਈ ਤੇ ਉਹਦੇ ਵਾਸਤੇ ਕੱਕਾ ਰੇਤਾ ਵੇਖਣ ਚੱਲੇ ਆ ਅੱਗੇ ਜੀ। ਕੱਚਾ ਰਾਹ ਤੇ ਕੱਚੇ ਰਾਹ ਤੇ ਮਾੜਾ ਮੋਟਾ ਪਿਆ ਹੁੰਦਾ, ਠੀਕ ਹੈ ਚੋਬਰੋ। ਵੇਖ ਆਉਣੇ ਆ, ਮੁੜ ਕੇ ਗੱਟਾ ਭਰ ਕੇ ਲੈ ਜਾਂਗੇ ਇੱਕ ਤੇ ਕਰਾਂਗੇ ਸਿਸਟਮ ਕੋਈ ਨਾ ਕੁਝ। ਹਾਂਜੀ ਚੋਬਰੋ ਜੀ, ਕਹਿੰਦੇ ਚੱਲ ਪਏ ਜੀ ਚੋਬਰ ਮਿੱਟੀ ਲੈਣ, ਕੱਕਾ ਰੇਤਾ ਵੇਖ ਆਂਦਾ ਸੀ ਮੈਂ ਰੇਤਾ ਤਾਂ। ਨਾਲ ਗੋਰੀਏ ਚਾਚੇ ਦਾ ਮੁੰਡਾ ਜੀ, ਇਹਦੇ ਕੋਲੇ ਗੱਟਾ ਵਿਖਾਈਂ ਗੱਟਾ ਆ ਰਿਹਾ ਜੀ, ਗੱਟਾ ਖੱਟੇ ਰੰਗ ਦਾ। ਤੇ ਆਪਣੇ ਮੋਢੇ ਤੇ ਕਹੀ ਤੇ ਉਹ ਖੜੀ ਆਪਣੀ ਫੋਰਚੂਨਰ ਦੀ, ਜਿਹਦੇ ਤੇ ਰੱਖ ਕੇ ਲਿਆਉਣਾ ਗੱਟਾ ਭਰ ਕੇ। ਤੇ ਗੱਟਾ ਲਿਆਣ ਕੇ ਫਿਰ ਉਹਦੇ ਚ ਕਲੀ ਮਿਲਾਵਾਂਗੇ। ਅੱਜ ਪੂਰਾ ਇੰਟਰਸਟਿੰਗ Vlog ਬਣਾਵਾਂਗੇ। ਲੋ ਵੀ ਚੋਬਰੋ, ਆਹ ਰੇਤਾ ਜੀ ਤੇ ਆਹ ਗੋਰੀਆ ਜੀ, ਆਹ ਆਪਣੀ ਸਾਈਕਲ ਆ ਜੀ, ਆ ਰਿਹਾ ਮੈਂ। ਤੇ ਫਿਲਹਾਲ ਆਹ ਰੇਤਾ ਲੈ ਕੇ ਜਾਣਾ ਜੀ ਆਪਾਂ, ਠੀਕ ਹੈ। ਇੱਕ ਗੱਟਾ ਭਰ ਲਈਏ, ਫਿਰ ਘਰੇ ਜਾ ਕੇ ਵਿਖਾਉਣੇ ਆ ਜੀ ਕਿਹੜਾ ਰੇਤਾ। ਚੋਬਰੋ, ਕੱਕਾ ਰੇਤਾ ਵੱਜਦਾ ਯਾਰ, ਸਾਡੇ ਤਾਂ ਆਹ ਹੀ ਲੱਭਿਆ ਇੱਥੇ ਸਾਨੂੰ, ਬਾਕੀ ਤਾਂ ਝੋਨਾ ਝੋਨਾ ਲਾ ਰੱਖਿਆ ਸੀਗਾ, ਲੱਭਿਆ ਨਹੀਂ ਕਿਤੋਂ। ਲਓ ਵੀ ਚੋਬਰੋ, ਕਹਿੰਦੇ ਗੱਟਾ ਭਰ ਲਿਆ ਚੋਬਰ ਨੇ ਜੀ ਕੱਕੀ ਮਿੱਟੀ ਦਾ, ਠੀਕ ਆ, ਆ ਰਿਹਾ ਜੀ। ਤੇ ਫਿਲਹਾਲ ਹੁਣ ਇਹਨੂੰ ਲੱਦੀਏ ਆਪਣੀ ਫਰਾਰੀ ਤੇ, ਠੀਕ ਹੈ। ਫਰਾਰੀ ਦੀ ਸੀਟ ਵੀ ਟੁੱਟੀ ਆ, ਪਹੁੰਚ ਜੂਗੀ ਘਰੇ? ਦੱਸ, ਮੁੰਡਾ ਸੰਗਦਾ, ਪਹੁੰਚ ਜੂਗੀ ਕਹਿੰਦਾ। ਤੇ ਬਾਕੀ ਵੇਹਨੇ ਆ ਜੀ, ਨਹੀਂ ਤਾਂ ਉਧਰ ਨਿਊ ਹਾਲੈਂਡ ਆਉਂਦਾ, ਉਹਦੇ ਤੇ ਰੱਖ ਲਾਂਗੇ, ਪਰ ਨਹੀਂ, ਫਰਾਰੀ ਫਰਾਰੀ ਵੱਜੂਗੀ। ਹਾਂਜੀ ਚੋਬਰੋ, ਬੜੀ ਮਿਹਨਤ ਕਰਨ ਤੋਂ ਬਾਅਦ ਅਸੀਂ ਗੱਟਾ ਤਾਂ ਲੈ ਆਂਦਾ। ਓਨਾ ਸਾਨੂੰ ਗੱਟੇ ਭਰਨ ਤੇ ਟਾਈਮ ਨਹੀਂ ਲੱਗਿਆ ਜਿੰਨਾ ਲਿਆਉਣ ਤੇ ਲੱਗ ਗਿਆ। ਇੱਕ ਤਾਂ ਆਪਣੀ ਸਾਈਕਲ ਉਹੋ ਜਿਹੀ ਆ, ਸੀਟ ਉਹਦੀ ਟੁੱਟੀ ਪਈ ਆ ਤੇ ਗੱਟਾ ਭਾਰਾ ਹੈਗਾ, ਘੱਟੋ ਘੱਟ 60-70 ਕਿਲੋ ਦਾ, ਮਸਾਂ ਹੀ ਲਿਆਂਦਾ। ਬੁਰੇ ਹਾਲ ਹੋ ਗਏ, ਇੱਕ ਗਰਮੀ ਬਾਹਲੀ ਆ। ਤੇ ਫਿਲਹਾਲ ਇਹਨੂੰ ਸਿੱਧਾ ਕਰ ਲਈਏ, ਪੱਲੀ ਵਿਛਾ ਲਈਏ, ਗੋਰੀਏ ਘਰੋਂ ਛਾਨਣਾ ਲੈ ਆਈਏ, ਫਿਰ ਛਾਣ ਕੇ ਫਿਰ ਪਾਵਾਂਗੇ ਵਿੱਚ ਕਲੀ। ਤੁਸੀਂ ਦੇਖਿਓ ਚੱਲਿਓ, ਦੇਖੀ ਚੱਲਿਓ Vlog ਦੇ ਵਿੱਚ, ਠੀਕ ਹੈ ਚੋਬਰੋ, ਕੀ ਕਰਾਂਗੇ। ਛਾਨਣਾ ਲਾ ਕੇ ਪਹੁੰਚ ਚੁੱਕਿਆ ਜੀ ਘਰੇ ਤੇ ਉਹ ਪਿਆ ਮਿੱਟੀ ਦਾ ਗੱਟਾ ਆਪਣਾ। ਹੁਣ ਵਿਛਾ ਲਈਏ ਪੱਲੀ ਤੇ ਲੱਗ ਜੀਏ ਕੰਮ ਤੇ ਜੀ। ਉਧਰੋਂ ਕੂਲਰ ਲਾਵਾਂਗੇ। ਇੱਕ ਮਿੰਟ ਚੋਬਰੋ, ਪੱਲੀ ਲੈ ਆਵਾਂ ਫਿਰ ਕਰ। ਚੋਬਰੋ, ਪਾਣੀ ਪੂਣੀ ਪੀ ਕੇ ਹੋ ਚੁੱਕਿਆ ਹੈ ਕਾਇਮ ਤੇ ਹੁਣ ਵਿਛਾ ਲਈਏ ਜੀ ਪੱਲੀ ਤੇ ਫਿਰ ਕਰ ਲਈਏ ਗੱਟਾ ਸਿੱਧਾ ਜੀ। ਤੇ ਫਿਰ ਆਪਣਾ ਛਾਨਣਾ ਤਾਂ ਪਿਆ ਹੀ ਤੇ ਫਿਰ ਛਾਣ ਲਈਏ ਮਿੱਟੀ।
ਠੀਕ ਆ ਚੋਬਰੋ। ਤੇ ਬਾਕੀ ਗਰਮੀ ਗੁਰਮੀ ਹੈ ਨਹੀਂ ਜੀ ਅੱਜ ਇੰਨੀ, ਕਿਉਂਕਿ ਅੱਜ ਕੰਮ ਕਰਨ ਦਾ ਮੂਡ ਹੈ। ਠੀਕ ਆ ਚੋਬਰੋ, ਜਿੱਦਣ ਨਾ ਨੀਤ ਹੋਵੇ ਉਦੋਂ ਤਾਂ ਭਾਵੇਂ ਮੀਂਹ ਪਈ ਜਾਵੇ ਤਾਂ ਨਹੀਂ ਕੰਮ ਕਰਦੇ, ਤੇ ਜਿੱਦਣ ਨੀਤ ਹੋਵੇ ਉਦੋਂ ਭਾਵੇਂ ਅੱਗ ਦੇ ਕੋਲੇ ਬਿਠਾ ਦੇ ਤਾਂ ਕੰਮ ਤੇ ਲੱਗੇ ਰਵਾਂਗੇ। ਠੀਕ ਹੈ ਚੋਬਰੋ, ਅੱਜ ਨੀਤ ਆ, ਮੈਂ ਸੋਚਿਆ ਯਾਰ ਅੱਜ ਸੰਡੇ ਹੈਗਾ, ਐਤਵਾਰ ਆ, ਤੇ ਅੱਜ ਘਰੇ ਸੀਗੇ, ਮੈਂ ਕਿਹਾ ਵਿਹਲੇ ਕੀ ਕਰਾਂਗੇ, ਨੈਟ ਉਡਾਵਾਂਗੇ ਐਵੇਂ ਫ੍ਰੀ ਦਾ, ਤੇ ਵੀ ਮਿੱਟੀ ਮੁੱਟੀ ਖੁੱਡੇ ਦੀ ਸਫਾਈ ਕਰ ਲਈਏ ਤੇ ਨਾਲੇ ਕਲੀ ਕੁਲੀ ਪਾ ਦਈਏ ਵਿੱਚ। ਜੀ ਬਾਈ, ਹੁਣ ਚੱਲੇ ਸੀ ਪਿੰਡ ਯਾਰ, ਜਿਹੜੀ ਕਬੂਤਰੀ ਤੇ ਬਿੱਲੀ ਨੇ ਅਟੈਕ ਕੀਤਾ ਨਾ, ਉਹਦੇ ਵਾਸਤੇ ਮਤਲਬ ਟੂਬ ਲੈ ਕੇ ਆਉਣੇ ਆ ਯਾਰ, ਕੀੜੀਆਂ ਚੜ੍ਹੀਆਂ ਪਈਆਂ ਕਬੂਤਰੀ ਤੇ। ਮੈਂ ਹੁਣੇ ਵੇਖਿਆ ਸੀ ਤੇ ਹੁਣ ਵੇਖਦੇ ਸਾਰ ਹੀ ਫਿਰ ਮੇਰੇ ਤੋਂ ਰਿਹਾ ਨਹੀਂ ਗਿਆ, ਮੈਂ ਚੱਲ ਪਹਿਲਾਂ ਟੂਬ ਲਿਆਉਣੇ ਆ, ਆਣ ਕੇ ਮਿੱਟੀ ਸਾਫ਼ ਕਰਾਂਗੇ। ਤੇ ਚਾਚੇ ਘਰੋਂ ਮੋਟਰਸਾਈਕਲ ਲੈ ਕੇ ਚੱਲਦੇ ਆ, ਗਗਨ ਕੇ ਵਾਲਾ ਸਿਟੀ 100, ਜੇ ਹੋਇਆ ਘਰੇ ਤਾਂ, ਨਹੀਂ ਤਾਂ ਫਿਰ ਨੀਤ ਨੂੰ ਫੋਨ ਕਰ ਦਾਂਗੇ, ਉਹ ਲੈ ਆਊਗਾ ਮੋਟਰਸਾਈਕਲ। ਚੋਬਰੋ, ਮੋਟਰਸਾਈਕਲ ਤਾਂ ਆਪਾਂ ਨੂੰ ਮਿਲਿਆ ਨਹੀਂ, ਤੇ ਫਿਰ ਚੱਕ ਲਈ ਸਾਈਕਲ ਜੀ ਗਗਨ ਵਾਲੀ। ਠੀਕ ਹੈ ਚੋਬਰੋ, ਚੌੜੇ ਟਾਇਰਾਂ ਵਾਲੀ ਆ ਤੇ ਆਪਣੇ ਵਾਲੀ ਥੋੜ੍ਹੀ ਜਿਹੀ ਭਾਰੀ ਚੱਲਦੀ, ਮੈਂ ਚੱਲ ਆਹ ਲੈ ਚੱਲਦੇ ਆ, 2 ਮਿੰਟਾਂ 'ਚ ਪਹੁੰਚ ਜਾਂਗੇ ਤੇ 2 ਮਿੰਟਾਂ 'ਚ ਪੁੱਠੇ ਆ ਜਾਂਗੇ। ਸਾਈਕਲ ਦਾ ਯਾਰ ਉਦੋਂ ਵੱਡਾ ਸਿਆਪਾ ਯਾਰ, ਭੈਣ ਦੇ ਯਾਰ ਦੀ ਡਿਸਕ ਬ੍ਰੇਕ ਮਾਰੀ, ਬ੍ਰੇਕ ਨਾਲ ਚੱਬ ਗਈ ਤੇ ਭਾਰੀ ਚੱਲਦੀ ਆ। ਇੱਕ ਬਈ ਦਵਾਈ ਦਵਾਈ ਲੈ ਲਈ ਆਪਾਂ ਕਬੂਤਰਾਂ ਦੀ ਜੀ, ਜੇਬ ਦੇ ਵਿੱਚ ਆ, ਪਾਕਟ 'ਚ। ਠੀਕ ਹੈ ਚੋਬਰੋ, ਲੋਅਰ ਦੀ। ਬਾਕੀ ਹੁਣ ਗਰਮੀ ਬਾਹਲੀ ਆ ਜੀ ਤੇ ਧੁੱਪ ਬਾਹਲੀ ਪੈਂਦੀ ਆ, ਘਰੇ ਜਾ ਕੇ ਕਰਾਂਗੇ ਜੀ, ਦਵਾਈ ਵਿਖਾਵਾਂਗੇ ਕਿਹੜੀ ਲਾਉਣੀ ਆ। ਯਾਰ ਨਾ ਕਬੂਤਰੀ ਤੇ ਮਤਲਬ ਕੀੜੀਆਂ ਚੜ੍ਹ ਗਈਆਂ ਸੀ ਤਾਂ ਕਰਕੇ। ਤੇ ਫਿਲਹਾਲ ਮੈਨੂੰ ਵੀ ਸਾਹ ਚੜ੍ਹਿਆ ਪਿਆ ਤੇ ਢਾਣੀ ਮੈਨੂੰ ਐਂ ਲੱਗਦੀ ਜਿਵੇਂ 10 ਪਿੰਡ ਟੱਪ ਕੇ ਆ। ਤੇ ਇੱਕ ਨਾ ਢਾਣੀ ਢੂਣੀ ਪਹੁੰਚੀਏ, ਪਾਣੀ ਪੂਣੀ ਪੀਏ ਜਾ ਕੇ। ਐਡੀ ਨਹੀਂ ਗੱਲ, ਸਾਹ ਵੀ ਨਹੀਂ ਚੜ੍ਹਿਆ ਇੰਨਾ, ਪਰ ਗਰਮੀ ਬਾਹਲੀ ਆ ਜੀ। ਤੇ ਬਾਕੀ ਚੱਲਦੇ ਆ ਘਰੇ, ਘਰੇ ਜਾ ਕੇ ਮਿੱਟੀ ਮੁੱਟੀ ਰਲਾਵਾਂਗੇ ਜੀ। ਐਡੀ ਨਹੀਂ ਗੱਲ ਵੀ ਭਾਵੇਂ ਗਰਮੀ ਹੁਣ ਵੀ ਸਾਹ ਚੜ੍ਹ ਗਿਆ ਤੇ ਬਸ ਹੁਣ ਆਥਣੇ ਕੰਮ ਕਰਾਂਗੇ। ਕੰਮ ਜਾਂਦੇ ਸਾਰ ਸਟਾਰਟ ਕਰ ਦਾਂਗੇ, 2 ਮਿੰਟ ਰੈਸਟ ਲੈ ਕੇ। ਹਾਂਜੀ ਬਾਈ, ਤੇ ਆਹ ਦਵਾਈ ਲਿਆਂਦੀ ਆਪਾਂ ਜਿਹੜੀ ਕਬੂਤਰੀ ਦੇ ਜ਼ਖਮਾਂ ਤੇ ਲਾਉਣੀ ਆ, ਠੀਕ ਹੈ ਚੋਬਰੋ, ਵੀ ਇਹਦੇ ਨਾਲ ਕੀੜੇ ਕੂੜੇ ਨਹੀਂ ਆਉਂਦੇ। ਤੇ ਕੀੜੀਆਂ ਚੜ੍ਹੀਆਂ ਪਈਆਂ ਸੀ ਖਾਂਦੇ ਯਾਰ, ਮੈਂ ਤੇਲ ਤੇ ਹਲਦੀ ਲਾਤੀ ਸੀ। ਤੇ ਕੈਮਰਾਮੈਨ ਸੱਦਿਆ, ਵਿਖਾ ਦਈਏ ਤੁਹਾਨੂੰ ਦਵਾਈ ਕਿਵੇਂ ਲਾਉਣੀ ਹੈ, ਇਹ ਪਤਾ ਹੀ ਹੋਣਾ ਲਗਭਗ ਤਾਂ। ਇੱਕ ਮਿੰਟ ਜੀ। ਤੇ ਹਾਂਜੀ ਬਈ, ਆਹ ਦਵਾਈ ਲਾਤੀ ਆਪਾਂ ਇੰਨੀ ਕੁ ਤਾਂ ਇੱਥੇ ਅੱਖ ਉੱਖ ਤੇ, ਤੇ ਇੱਥੇ ਯਾਰ ਸਮਝ ਨਹੀਂ ਆਉਂਦੀ ਵੀ ਅੱਖ ਵੀ ਕੱਢਤੀ ਕਿ ਨਹੀਂ ਕੱਢੀ। ਤੇ ਯਾਰ ਮਸਾਂ ਸਾਲੇ ਠੀਕ ਹੋਈ ਸੀ ਵਿਚਾਰੀ, ਤੇ ਬਿੱਲੀ ਨੇ ਕੰਮ ਸਾਰਾ ਹੀ ਗਾਲਤਾ। ਤੇ ਹੁਣ ਇੱਥੋਂ ਰੂੰ ਜਿਹੀ ਪਈ ਆ, ਉਹ ਰੂੰ ਨਾਲ ਲਾ ਦਈਏ। ਆ ਵੀ ਰੂੰ ਹੈ ਨਹੀਂ, ਚੱਲ ਕੱਪੜੇ ਨਾਲ। ਯਾਰ ਕੰਮ ਬੜਾ ਪੁੱਠਾ ਕਰ ਗਈ ਯਾਰ ਬਿੱਲੀ ਨਾ। ਮੈਨੂੰ ਬਿੱਲੀ ਵੇਖ ਜੇ ਨਾ ਭੈਣ ਚੋਦ ਨੂੰ ਮੈਂ ਮਾਰਦਾ।
ਮੈਂ ਮੰਗਵਾਉਣਾ ਪਿਆ।
ਬਸ ਲਾਤੀ ਦਵਾਈ ਤੇ ਹੁਣ ਇਹਨੂੰ ਛੱਡ ਦਈਏ।
ਕਰਦਾ, ਮੈਂ ਕੋਈ ਕੰਮ ਕਰਦਾ ਪਿਆ।
ਖੁੱਡੇ 'ਚ। ਇੱਕ ਮਿੰਟ, ਅੱਖ ਵੀ ਯਾਰ ਗਈ ਹੈ ਵਿਚਾਰੀ ਦੀ। ਕਰੋ ਸੀ। ਤੇ ਇੱਕ ਮਿੰਟ, ਅੱਖ ਤੇ ਵੀ ਦਵਾਈ ਲਾ ਦਈਏ।
ਯਾਰ ਅੱਖ ਸਾਫ਼ ਕਰਨ ਵਾਲੀ ਆ। ਮੈਨੂੰ ਕਿਸੇ ਭਰਾ ਨੇ ਦੱਸਿਆ ਸੀ ਵੀ ਫਟਕੜੀ ਦਾ ਪਾਣੀ ਪੂਣੀ ਪਤਾ ਨੀ ਕਿਵੇਂ ਬਣਾ ਕੇ, ਚੇਤਾ ਭੁੱਲ ਗਿਆ, ਉਹ ਲਾਉਂਦੇ ਵੀ ਬਹੁਤ ਫਾਇਦਾ। ਤੇ ਇੱਕ ਮਿੰਟ ਯਾਰ ਨਾ, ਮੈਂ ਘਰੇ ਬਹਿ ਜਾਈਏ ਕਿਤੇ, ਫਿਰ ਚੰਗੀ ਤਰ੍ਹਾਂ ਕਰਦੇ। ਹੁਣ ਲਾ ਦਈਏ ਯਾਰ ਅੱਖ ਤੇ ਦਵਾਈ ਇਹਦੇ, ਭੈਣ ਚੋ ਗੱਲ ਹੁੰਦੀ ਨਹੀਂ ਸਹੀ। ਆ ਜੀ। ਇੱਕ ਮਿੰਟ, ਚੰਗੀ ਤਰ੍ਹਾਂ ਲਾ ਦਈਏ ਫੜ ਕੇ ਯਾਰ, ਬਾਅਦ ਚੋਂ ਕਰਦੇ ਆ। ਦਵਾਈ ਲਾ ਤੇ ਜੀ, ਸਾਰਾ ਕੰਮ ਕਰਤਾ ਓਕੇ। ਹੁਣ ਛੱਡ ਦਈਏ ਖੁੱਡੇ 'ਚ ਇਹਨੂੰ, ਪਿੰਜਰੇ 'ਚ ਤਾਂ ਹੀ ਰੱਖ ਦਈਏ ਤੇ ਦੂਜੇ ਨੂੰ ਫੜ ਲਈਏ ਯਾਰ। ਆ ਲੈ ਜਾ ਯਾਰ। ਇੱਕ ਵਾਰ ਕੱਲ ਦਵਾਈ ਪਾਈ ਸੀ, ਉਦੋਂ ਮੁੜ ਕੇ ਪਾਈ ਨਹੀਂ ਤੇ ਅੱਖ ਨੂੰ ਆਰਾਮ ਆ ਗਿਆ ਸੀ, ਤੇ ਅੱਜ ਫੇਰ ਉਵੇਂ ਹੋ ਗਈ। ਦਵਾਈ ਦਵਾਈ ਪਾ ਦਈਏ, ਲਗਾਤਾਰ ਪਾਵਾਂਗੇ ਦਵਾਈ ਹੁਣ ਇਹਦੇ। ਇੱਕ ਵਾਰ ਸਾਫ਼ ਕਰ ਦਈਏ ਕੱਪੜੇ ਨਾਲ। ਕਰਨਾ ਤਾਂ ਯਾਰ ਪਾਣੀ ਨਾਲ ਸੀਗਾ, ਫਟਕੜੀ ਤੇ ਪਾਣੀ ਨਾਲ, ਪਰ ਉਹ ਆਪਣੇ ਤੋਂ ਬਣਿਆ ਨਹੀਂ ਹੁਣ, ਤਾਂ ਕਰਕੇ ਇਹਦੇ ਨਾਲ ਹੀ ਕਰ ਦਿੰਨੇ ਆ ਕੇਰਾਂ। ਇੱਕ ਮਿੰਟ, ਚੰਗੀ ਤਰ੍ਹਾਂ ਕਰ ਦਈਏ ਯਾਰ, ਫਿਰ ਕਰਦੇ ਆ ਬਾਈ। ਹੁਣ ਇਹਦੇ ਵੀ ਪਾ ਦਈਏ ਅੱਖ 'ਚ ਦਵਾਈ। ਇੱਕ ਮਿੰਟ ਯਾਰ, ਪੈ ਗਈ। ਠੀਕ ਹੈ ਚੋਬਰੋ, ਦਵਾਈ ਪਾ ਦਿੱਤੀ ਕੇਰਾਂ ਆਪਾਂ, ਤੇ ਹੁਣ ਇਹਨੂੰ ਵੀ ਛੱਡ ਦਈਏ। ਫਿਲਹਾਲ ਯਾਰ ਤਿੰਨ ਚਾਰ ਕਬੂਤਰ ਹੀ ਖਰਾਬ ਹੋਏ ਆ, ਬਾਕੀ ਤਾਂ ਸੈੱਟ ਹੈ। ਤੇ ਆ ਦੇਖ ਸਕਦੇ ਹੋ ਕਬੂਤਰ ਹੁਣ ਆਪਣੇ ਆਹ ਹੀ ਕਬੂਤਰੀ ਯਾਰ ਮੈਂ ਇੱਥੇ ਰੱਖਤੀ। ਕੱਲ ਉਦਣ ਵਾਕ ਲਾਇਆ ਹੁੰਦਾ ਫਿਰ ਨਹੀਂ ਇਹਨੂੰ ਕੁਝ ਹੋਣਾ ਸੀ। ਤੇ ਬਾਕੀ ਕੋਈ ਨਹੀਂ, ਜੇ ਇਹਦੀ ਕਿਸਮਤ ਚੰਗੀ ਤਾਂ ਹੋ ਜੂਗੀ ਸੈੱਟ, ਨਹੀਂ ਤਾਂ ਫਿਰ ਯਾਰ ਇਹਨੇ ਮਰਨਾ ਹੀ ਆ। ਲੱਗਦਾ ਤਾਂ ਹਾਲਤ ਇਹਦੇ ਸਹੀ ਆ ਵੈਸੇ ਤਾਂ, ਪਰ ਯਾਰ ਊਂ ਵੇਖੀਏ ਤਾਂ ਕੀੜੀਆਂ ਕੁੜੀਆਂ ਚੜ੍ਹ ਜਾਂਦੀਆਂ ਕੀੜੀਆਂ, ਮਤਲਬ ਦਵਾਈ ਦਵਾਈ ਵੀ ਲਾਈ ਜਾਂਦੇ ਆ, ਹੁਣ ਪੂਰੀ ਕੇਅਰ ਕਰਦੇ ਪਏ ਆ। ਜੇ ਬਚ ਗਈ ਚੰਗੀ ਗੱਲ ਆ, ਜੇ ਨਾ ਬਚੀ ਤਾਂ ਫਿਰ ਕੀ ਕਹਿ ਸਕਦੇ ਆ। ਯਾਰ ਮਹਾਂਪੁਰਸ਼ ਕਿੱਧਰ ਆਣ ਕੇ ਬੈਠੇ ਨੇ ਚਿੱਟੀਆਂ ਅੱਖਾਂ ਵਾਲੇ? ਇਹ ਤਾਂ ਮੇਰਾ ਸਾਲਾ ਗੋਲਿਆਂ ਨਾਲ ਰਲ ਗਿਆ ਸੀ, ਅੱਜ ਫੇਰ ਆਣ ਕੇ ਬਹਿ ਗਿਆ ਚੁਬਾਰੇ ਤੇ। ਤੇ ਇਹਨੂੰ ਵੀ ਲਾਹ ਲੂ ਕੇ ਵੇਹਨੇ ਜੇ ਆਉਂਦਾ ਥੱਲੇ, ਨਹੀਂ ਤਾਂ ਭੈਣ ਚੋਦ ਨੂੰ ਬੈਠਾ ਰਹਿਣ ਦੋ ਇੱਥੇ ਹੀ। ਹਾਂਜੀ ਚੋਬਰੋ, ਤੇ ਹੁਣ ਹੋ ਚੁੱਕੀ ਹੈ ਸ਼ਾਮ ਜੀ, 3 ਕੁ ਵੱਜ ਗਏ। ਤੇ ਫਿਲਹਾਲ ਵਿਛਾਈਏ ਪੱਲੀ, ਆਪਣਾ ਕੰਮ ਪੈਂਡਿੰਗ 'ਚ ਰਹਿ ਗਿਆ ਸੀ, ਉਹਨੂੰ ਅੱਗੇ ਪ੍ਰੋਸੈਸਿੰਗ ਚ ਲਾਈਏ, ਅਪਲੋਡਿੰਗ ਤੇ ਸੱਚ। ਤੇ ਗੱਟੇ 'ਚੋਂ ਮਿੱਟੀ ਕੱਢੀਏ ਤੇ ਛਾਨਣੀਏ, ਤੇ ਸਾਰਿਆਂ ਤੋਂ ਪਹਿਲਾਂ ਪੱਲੀ ਵਿਛਾ ਦਈਏ ਜੀ। ਲਓ ਵੀ ਚੋਬਰੋ, ਇੰਨੀ ਮਿੱਟੀ ਛਾਣਤੀ ਤੇ ਇਹ ਅੱਧ ਮਤਲਬ ਕੱਕਾ ਰੇਤਾ ਆ ਤੇ ਅੱਧੀ ਦੂਜੀ ਮਿੱਟੀ ਆ, ਕਿਉਂਕਿ ਵਧੀਆ ਸਾਫ਼ ਮਿੱਟੀ ਤਾਂ ਆਪਾਂ ਨੂੰ ਲੱਭੀ ਨਹੀਂ ਯਾਰ। ਠੀਕ ਹੈ ਚੋਬਰੋ, ਉਹ ਟਿੱਬੇ ਤੇ ਹੁੰਦੀ ਆ, ਟਿੱਬਾ ਆਪਣੇ ਨੇੜੇ ਤੇੜੇ ਹੈ ਨਹੀਂ, ਉਹ ਪਿੰਡ ਕੋਲੇ ਹੈਗਾ। ਹੁਣ ਪਿੰਡ ਕੋਲੇ ਸਾਈਕਲ ਤੇ ਕਿਹੜਾ ਜਾਂਦਾ, ਇੱਕ ਸਾਈਕਲ ਆਪਣੀ ਉਹ ਹੋਈ ਆ, ਤੇ ਸੋਚਿਆ ਫਿਰ ਅੱਧ ਮਿਲੀ ਜੀ ਆਹ। ਠੀਕ ਹੈ ਚੋਬਰੋ, ਆਹ ਦੇਖ ਸਕਦੇ ਹੋ, ਤੇ ਇਹੀ ਆਪਾਂ ਇਹਦੇ ਚ ਕਲੀ ਰਲਾ ਦਾਂਗੇ। ਤੇ ਫਿਲਹਾਲ ਮਤਲਬ ਦੋ ਖੁੱਡਿਆਂ 'ਚ ਪਾਉਣੀ ਆ ਤੇ ਓਨੀ ਕੁ ਛਾਣ ਲੈਂਦੇ ਆ, ਬਾਕੀ ਸਟਾਕ ਰੱਖ ਲਾਂਗੇ ਆਪਾਂ ਗੱਟਾ ਭਰਿਆ ਅੱਧਾ। ਠੀਕ ਹੈ ਚੋਬਰੋ, ਜਿਹੜਾ ਦੁਬਾਰਾ ਲੈ ਕੇ ਆਉਣੀ ਨਾ ਪਵੇ ਛੇਤੀ ਕਿਤੇ। ਤੇ ਬਾਕੀ ਸੰਡੇ ਟੂ ਸੰਡੇ ਖੁੱਡਿਆਂ ਦੀ ਸਫਾਈ ਕਰਿਆ ਕਰਾਂਗੇ ਆਪਾਂ। ਠੀਕ ਹੈ ਚੋਬਰੋ। ਲਓ ਵੀ ਚੋਬਰੋ, ਆਹ ਸੀ ਆਪਣੇ ਕੋਲੇ ਕਲੀ, ਠੀਕ ਆ। ਇਹਨੂੰ ਮੈਂ ਬਰੀਕ ਕਰੀ ਜਾਂਦਾ ਸੀਗਾ ਟੋਕੇ ਨਾਲ ਕੁੱਟ ਕੇ, ਜਿਹੜਾ ਪੱਠੇ ਕੁਤਰਨ ਵਾਲਾ ਹੁੰਦਾ, ਇਹ ਪਿਆ ਸੀ ਆਪਣੇ ਕੋਲੇ, ਤੇ ਇਧਰ ਬਰੀਕ ਕਰ ਦਈਏ।
ਠੀਕ ਆ, ਕਿਉਂਕਿ ਡੜੇ ਡੁੜੇ ਭੰਨੇ ਜਾਣਗੇ। ਬਾਕੀ ਵੀ ਉੱਥੇ ਜਾ ਕੇ ਵੀ ਮਿੱਟੀ ਕੋਲੇ ਵੀ ਜਾ ਕੇ ਵੀ ਆਪਾਂ ਬਰੀਕ ਕਰਾਂਗੇ ਤੇ ਹੋਰ ਹੀ ਮਿੱਟੀ ਰਲਾਈ ਆਪਾਂ ਉੱਥੇ, ਮਤਲਬ ਛਾਣਤੀ ਤੇ ਕਲੀ ਰਲਾਵਾਂਗੇ ਵਿੱਚ ਤੇ ਪਾ ਲਈਏ ਯਾਰ ਕਲੀ, ਫਿਰ ਚੱਲਦੇ ਆਂ। ਲੈ ਬਈ ਕਲੀ ਆਪਾਂ ਲਿਆਣ ਕੇ ਪਾਤੀ ਉੱਤੇ ਜੀ ਤੇ ਕਹੀ ਵੀ ਲੈ ਆਂਦੀ ਆਪਾਂ। ਹੁਣ ਕਰ ਦਈਏ ਮਿਕਸ ਇਹਨੂੰ, ਮਿਕਸ ਕਰਕੇ ਜੀ ਖਿਲਾਰ ਦਈਏ ਖੁੱਡਿਆਂ ਦੇ ਅੰਦਰ ਸਫਾਈ ਕਰਕੇ ਕੇਰਾਂ। ਲੋ ਵੀ ਚੋਬਰੋ, ਕਲੀ ਆਪਾਂ ਰਲਾ ਦੀ, ਦੂਜੀ ਵਾਰੀ ਫਿਰ ਲਿਆ ਕੇ ਪਾਉਣੀ ਪਈ ਥੋੜੀ ਸੀ। ਤੇ ਫਿਲਹਾਲ ਖੁੱਡੇ ਦੀ ਸਫਾਈ ਕਰ ਦਈਏ, ਗੇਟ ਖੋਲੀਏ ਖੁੱਡੇ ਦਾ ਤੇ kabootar ਅੱਡ ਕਰ ਦਈਏ ਯਾਰ, ਜਿਨ੍ਹਾਂ ਦੇ ਨੱਕ ਨੁੱਕ ਤੇ ਫਿਨਸ਼ਾਂ ਫੁਣਸ਼ਾਂ ਹੋਈਆਂ ਸਾਰੇ ਪਿੰਜਰੇ 'ਚ ਮਾਰਦੇ ਆ ਚੱਕ ਕੇ, ਦੂਜੇ kabootar ਨਾ ਖਰਾਬ ਹੋਣ। ਤੇ ਇੱਕ ਅੱਧਿਆਂ ਦੇ ਤਾਂ ਲੱਗਣੇ ਹੀ ਲੱਗਣੇ ਪੈਸੇ, ਦੂਜਿਆਂ ਤੇ ਤਾਂ ਨਾ ਲੱਗਣ, ਠੀਕ ਆ ਚੋਬਰੋ। ਤੇ ਬਾਕੀ ਕਰਦੇ ਆ ਯਾਰ ਹੱਲ ਇਹਨਾਂ ਦਾ ਕੋਈ ਨਾ ਕੋਈ। ਤੇ ਅੱਧਿਆਂ ਨੂੰ ਸਰ ਕਰਦੇ ਆ ਯਾਰ ਜਿਹੜੇ ਬਿਮਾਰ ਆ, ਸਰ ਕਰਕੇ ਉਡਾ ਉਡੂ ਕੇ ਵੇਹਨੇ ਆ, ਜੇ ਰਹਿ ਗਈ ਰਹਿ ਗਈ ਠੀਕ ਹੈ, ਨਹੀਂ ਤਾਂ ਦੇ ਦੂ ਦਾਂਗੇ ਕਿਸੇ ਨੂੰ, ਠੀਕ ਹੈ ਚੋਬਰੋ। ਤੇ ਬਾਕੀ ਦੋ ਤੇ ਤਿੰਨ, ਤਿੰਨ ਇੱਕ ਚਾਰ, ਚਾਰ kabootar ਬਿਮਾਰ ਆ ਆਪਣੇ, ਬਾਕੀ ਸਹੀ ਆ ਇਸ ਖੁੱਡੇ ਦੇ ਅੰਦਰ। ਤੇ ਚਾਰੇ ਦੇ ਚਾਰੇ ਇੱਧਰ ਸ਼ਿਫਟ ਕਰ ਦੇਣੇ। ਪਹਿਲਾਂ kabootar ਆਪਾਂ ਦੂਜੇ ਖੁੱਡੇ 'ਚ ਟਰਾਂਸਫਰ ਕਰ ਦਈਏ, ਫੇਰ ਹੀ ਸਫਾਈ ਚਾਲੂ ਕਰਾਂਗੇ ਕਬੂਤਰਾਂ ਦੀ। ਤੇ ਆਜੋ ਯਾਰ ਕਰੀਏ ਟਰਾਂਸਫਰ। ਵੜ ਜੀਏ ਖੁੱਡੇ 'ਚ ਵਾਹਿਗੁਰੂ ਦਾ ਨਾਮ ਲੈ ਕੇ ਜੀ, ਤੇ ਇੱਕ ਇੱਕ ਕਰਕੇ ਕਰ ਦਈਏ ਟਰਾਂਸਫਰ। ਮੈਂ kabootar ਟਰਾਂਸਫਰ ਕਰਦਾ ਉਧਰ, ਫਿਰ ਹੀ Vlog ਚਾਲੂ ਕਰੂੰਗਾ ਮੈਂ, ਕਿਉਂਕਿ ਇੱਕ ਇੱਕ ਹੱਥ, ਮਤਲਬ ਇੱਕ ਕੈਮਰੇ 'ਚ ਹੱਥ ਹੋਊਗਾ ਤੇ ਇੱਕ ਫੋਨ ਤੇ ਹੋਊ, ਮਤਲਬ ਕੀ ਵੀ ਮੈਂ kabootar ਟਰਾਂਸਫਰ ਕਰਦਾ ਉਧਰ, ਫਿਰ ਹੀ Vlog ਵਿਖਾਵਾਂਗੇ ਆਪਾਂ, ਸਫਾਈ ਕਰਾਂਗੇ, ਉਹਦੇ Vlog ਚਾਲੂ ਕਰਾਂਗੇ। ਕਿਉਂਕਿ kabootar ਆਪਾਂ 2 ਮਿੰਟਾਂ 'ਚ ਹੀ ਕਰ ਦਈਏ। ਚਾਰ kabootar ਆ, ਦੋ ਗੇੜੇ ਲੱਗਣਗੇ, ਪਤਾ ਨਹੀਂ ਕਿੰਨੇ ਗੇੜੇ ਲੱਗ ਜਾਣਗੇ। ਲੋ ਵੀ ਚੋਬਰੋ, ਇੰਨੇ ਕਬੂਤਰਾਂ ਨੂੰ ਆਪਾਂ ਇੱਧਰ ਕਰਤਾ ਸ਼ਿਫਟ, ਠੀਕ ਹੈ। ਵੀ ਯਾਰ ਉੱਧਰ ਬਿਮਾਰ ਆ, ਮਤਲਬ ਇਹ ਬਿਮਾਰ ਆ kabootar ਥੋੜੇ ਥੋੜੇ, ਇਹਨਾਂ ਨੱਕ ਤੋਂ ਵਾਲ ਖੜੇ ਆ। ਮੈਨੂੰ ਕਿਸੇ ਬੰਦੇ ਨੇ ਕਿਹਾ ਵੀ ਇਹਨਾਂ ਨੂੰ ਅੱਡ ਕਰ ਦੇ ਕਬੂਤਰਾਂ ਨੂੰ, ਠੀਕ ਹੈ। ਤੇ ਬਾਕੀ ਇੱਥੇ ਯਾਰ ਹਵਾ 'ਚ ਆ, ਜੇ ਬਿਮਾਰ ਬਮੂਰ ਹੋ ਗਏ ਹੋਣਗੇ ਤੇ ਸੈੱਟ ਹੋ ਜਾਣਗੇ, ਠੀਕ ਆ ਚੋਬਰੋ। ਕਿਉਂਕਿ ਇੱਥੇ ਹਵਾ ਲੱਗਦੀ, ਉੱਥੇ ਯਾਰ ਗਰਮੈਸ਼ ਬਾਹਲੀ ਆ ਖੁੱਡੇ 'ਚ। ਬਸ ਉਹਦੇ 'ਚ ਇੱਕ kabootar ਖਰਾਬ ਆ, ਕਬੂਤਰੀ ਦੀ ਅੱਖ, ਮਤਲਬ ਅੱਖ ਨਹੀਂ ਆ, ਜਿਵੇਂ ਇਹਨਾਂ ਦੇ ਨੱਕ ਤੋਂ ਵਾਲ ਖੜੇ ਆ। ਤੇ ਸੱਚ ਬਈ ਮੈਨੂੰ ਕਮੈਂਟ ਕਰਕੇ ਦੱਸਿਓ ਯਾਰ, ਜਿਵੇਂ ਹੁਣ ਉਹ ਕਬੂਤਰਾਂ ਨੇ ਚਿੱਟੀਆਂ ਅੱਖਾਂ ਦਾ, ਆ ਦੇਖੋ ਐਵੇਂ ਇਹਨਾਂ ਦੇ ਨੱਕਾਂ ਤੋਂ ਵਾਲ ਖੜੇ ਆ ਤੇ ਪਾਣੀ 'ਚ ਸਿਰ ਡਬਾਉਂਦੇ ਆ। ਕੀ ਰੀਜ਼ਨ ਆ ਬਈ ਬਣ ਕੇ ਕਮੈਂਟ ਕਰਕੇ ਦੱਸਿਓ ਜੇ Vlog ਵੇਖੋ ਪੂਰਾ ਤਾਂ। ਤੇ ਬਾਕੀ ਯਾਰ ਆਹ ਆਪਣੀ ਕਬੂਤਰੀ ਮੁਸ਼ਕਲ ਆ ਯਾਰ, ਠੀਕ ਆ, ਇਹਦੀ ਲੱਗਦੀ ਨਹੀਂ ਵੀ ਬਚਣ ਦੀ ਉਮੀਦ। ਤੇ ਬਾਕੀ ਇੱਕ ਵਾਰੀ ਦਵਾਈ ਹੋਰ ਲਾ ਕੇ, ਤੇ ਇੱਕ ਇੱਥੇ ਕੀੜੀਆਂ ਬਹੁਤ ਆ, ਤੇ ਅੱਜ ਮੈਂ ਉਹ ਲਿਆਉਣਾ, ਕੀ ਕਹਿੰਦੇ ਆ ਉਹ ਯਾਰ, ਹੁੰਦੀ ਆ ਨਾ ਗੋਲੀਆਂ ਚਿੱਟੀਆਂ ਚਿੱਟੀਆਂ ਜਿਹੀਆਂ, ਉਹ ਲਿਆਣ ਕੇ ਖੁੱਡੇ 'ਚ ਪਾ ਦੇਣਾ।
ਤੇ ਬਾਕੀ ਉਹਦੇ ਨਾਲ ਕੀੜੀਆਂ ਕੁੜੀਆਂ ਜਿਹੀਆਂ ਮਰ ਜਾਂਦੀਆਂ, ਕੀਟਾਣੂ ਨਹੀਂ ਆਉਂਦੇ। ਠੀਕ ਆ ਬਾਈ। ਤੇ ਬਾਕੀ ਦਵਾਈ ਲਾਤੀ ਸੀ ਕਬੂਤਰੀ ਦੀ ਆਪਾਂ, ਤੇ ਹੁਣ ਕਰਦੇ ਆ ਸਫਾਈ। ਇਹਦੇ 'ਚ ਵੀ ਉਹ ਰੇਤਾ ਪਾ ਦਾਂਗੇ ਤੇ ਉਹਦੇ 'ਚ ਵੀ ਪਾਉਣਾ। ਲਓ ਵੀ ਚੋਬਰੋ, ਜਿਹੜੇ ਬਸ ਹੁਣ ਆਹ ਕਬੂਤਰ ਰੱਖੇ ਆ ਇੱਧਰ, ਜਿਹੜੇ ਐਂ ਜਿਵੇਂ ਤੰਦਰੁਸਤ ਆ, ਠੀਕ ਹੈ ਚੋਬਰੋ, ਇੱਕ ਨੰਬਰ ਤੇ ਆ। ਤੇ ਬਾਕੀ ਬਸ ਉਹ ਕਬੂਤਰੀ ਆ ਯਾਰ, ਉਹ ਕਬੂਤਰੀ ਨੇ ਆਂਡਾ ਲਾਉਣ ਵਾਲੀ ਆ। ਜੇ ਇਹ ਕਬੂਤਰੀ ਇੱਧਰ ਰੱਖਾਂਗੇ ਤਾਂ ਵੀ ਕਬੂਤਰਾਂ ਨੂੰ ਖਤਰਾ, ਜੇ ਉਹ ਕਬੂਤਰ ਉੱਧਰ ਲੈ ਕੇ ਜਾਵਾਂਗੇ ਤਾਂ ਵੀ ਖਤਰਾ। ਤੇ ਬਾਕੀ ਵੇਖੋ ਯਾਰ, ਰੱਬ ਆਸਰੇ, ਇਹਨੂੰ ਇੱਧਰ ਹੀ ਰੱਖਦੇ ਆ, ਵੇਖੀ ਜਾਸੀ। ਜੇ ਬਾਹਲਾ ਖਤਰਾ ਲੱਗਿਆ ਆਪਾਂ ਨੂੰ ਤਾਂ ਟਰਾਂਸਫਰ ਕਰ ਦਾਂਗੇ। ਠੀਕ ਹੈ ਚੋਬਰੋ। ਤੇ ਫਿਲਹਾਲ ਸਫਾਈ ਕਰ ਦਈਏ ਖੁੱਡੇ ਦੀ, ਤੇ ਯਾਰ ਨਾ ਬਾਅਦ ਚ ਹੀ ਕਰਦਾ ਮੈਂ Vlog ਸਫਾਈ ਕਰਕੇ। ਹਾਂਜੀ ਬਈ, ਗੰਦ ਤਾਂ ਮੈਂ ਕੱਢਤਾ ਖੁੱਡੇ ਚੋਂ, ਤੇ ਆ ਜਿਹੜੇ ਖਾਨੇ ਆ ਨਾ ਥੋੜੇ ਜਿਹੇ ਇਹਦੇ ਕੰਧ ਨਾਲ ਲਾਉਣੇ ਆ। ਇੱਥੇ ਇੱਕ ਦੋ ਖਾਨੇ ਹੋਰ ਬਣਾਉਣੇ ਚੋਬਰੋ। ਪਤਾ ਕੀ ਚੱਕਰ ਆ, ਉਹ ਯਾਰ ਚੁੰਡ ਜੇ ਚ ਜਾ ਕੇ ਬਹਿ ਜਾਂਦੇ, ਉੱਥੇ ਨਾ ਹਵਾ ਲੱਗਦੀ, ਨਾ ਲੈਣਾ ਨਾ ਦੇਣਾ। ਇੱਥੇ ਨਾਲੇ ਆਹ ਕਿਹੜੀ ਜੋੜੀ ਸੀ, ਆਹੀ ਜੋੜੀ ਆ ਕਬੂਤਰੀ ਖੜੀ ਹੈ ਜਿਹੜੀ ਸਾਹਮਣੇ, ਤੇ ਉਹ ਖੱਟੀਆਂ ਕਬੂਤਰ ਦੋਨੇ ਇੱਥੇ ਆਂਡੇ ਲਾਉਣ ਦੀ ਸਕੀਮ ਹੈ ਇਹਨਾਂ ਦੀ, ਨਾਲੇ ਇੱਥੇ ਇਹਨਾਂ ਦੇ ਆਲਣੇ ਬਣ ਜਾਣਗੇ। ਠੀਕ ਹੈ ਚੋਬਰੋ, ਐਂ ਕਰਦੇ ਆ ਹੁਣ 2 ਮਿੰਟ ਰੁਕੋ, ਤੁਹਾਨੂੰ ਸਾਰਾ ਪਤਾ। ਲਓ ਵੀ ਚੋਬਰੋ, ਇੱਕ ਹੋਰ ਖਾਨਾ ਬਣਾਤਾ ਜੀ ਇੱਥੇ। ਦੱਸਿਓ ਵੀ ਹੁਣ ਠੀਕ ਲੱਗਦਾ ਨਾ ਕੰਮ? ਇੱਕ ਚੁੰਡੀ ਇੱਕ ਸਾਈਡ ਜੀ ਤੋਂ ਸਟਾਰਟ ਹੋ ਗਿਆ, ਤੇ ਬਸ ਇੱਥੇ ਥੋੜ੍ਹਾ ਜਿਹਾ ਫੱਟਾ ਇਹੋ ਜਿਹਾ ਹੋਰ ਭਾਲ ਕੇ ਇੱਥੋਂ ਤੱਕ ਕੰਪਲੀਟ ਕਰ ਦਾਂਗੇ। ਉਹ ਅਗਲੇ ਸੰਡੇ ਤੱਕ ਕਰਾਂਗੇ। ਆਹ ਖੁੱਡੇ ਦਾ ਇੱਕ ਇੱਥੇ ਇਹ ਪੈਂਡਿੰਗ ਕਰ ਦਿੰਨੇ ਅੱਗੇ ਤਰ੍ਹਾਂ। ਠੀਕ ਹੈ ਚੋਬਰੋ, ਕਿਉਂਕਿ ਉਹਨਾਂ ਨੂੰ ਫੱਟੀ ਫੁੱਟੀ ਲੱਭ ਲਾਂਗੇ। ਲਓ ਵੀ ਚੋਬਰੋ, ਹੁਣ ਪਾਉਣ ਲੱਗੇ ਖੁੱਡੇ 'ਚ ਮਿੱਟੀ, ਤੇ ਖੁੱਡੇ 'ਚੋਂ ਬਾਹਰ ਤਾਂ ਆ ਗਏ ਸੀਗੇ। ਇਸ ਖੁੱਡੇ ਦੀ ਆਪਾਂ ਨੂੰ ਸਫਾਈ ਕਰਨ ਦੀ ਲੋੜ ਨਹੀਂ ਪੈਣੀ, ਕਿਉਂਕਿ ਇੱਥੇ ਮਤਲਬ ਕੱਲ ਪਰਸੋਂ ਤਾਂ ਇਹਦੇ 'ਚ ਛੱਡਿਆ ਲਿਆਣ ਕੇ। ਇਹਨਾਂ ਦੀ ਮਿੱਟੀ ਪਾ ਦਾਂਗੇ ਬਸ ਲਿਆਣ ਕੇ, ਆਹ ਮਿੱਟੀ ਹੋਰ ਕਿਹੜੀ ਲਿਆਉਣੀ ਆ, ਦੋ ਬੱਠਲ ਪਾ ਦਾਂਗੇ, ਬੱਠਲ ਵਾਧੂ ਇਹਦੇ ਚ ਅੱਧਾ ਬੱਠਲ। ਤੇ ਬਾਕੀ ਫਿਲਹਾਲ ਆਹ ਪਾਈਏ ਯਾਰ ਇਹਦੇ 'ਚ, ਤੇ ਫਿਰ ਨਹਾ ਕੇ ਪੱਠੇ, ਨਹਾ ਕੇ ਕੀ ਪੱਠੇ ਵੱਢ ਕੇ ਨਹਾਵਾਂਗੇ, ਫਿਰ ਗੁਰੂ ਘਰ ਵੀ ਜਾ ਕੇ ਆਉਣਾ।